ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਤੁਹਾਨੂੰ ਅਸੀਂ ਅੰਬ ਵਾਲੀ ਲੱਸੀ ਬਣਾ ਕੇ ਦਿਖਾਵਾਂਗੇ, ਜੋ ਬਹੁਤ ਵਧੀਆ ਤੇ ਟੇਸਟੀ ਤਿਆਰ ਹੋਈ ਸੀ। ਇੱਧਰ ਆਪਾਂ ਇੱਕ ਅੰਬ ਲੈ ਲਿਆ। ਇਹ ਸਪੈਸ਼ਲ ਵਰਤਾਂ ਵਾਸਤੇ ਵੀ ਬਣ ਸਕਦੀ ਹੈ, ਬਣਾ ਕੇ ਤੁਸੀਂ ਟਰਾਈ ਕਰ ਸਕਦੇ ਹੋ। ਦੇਖੋ, ਆਪਾਂ ਇਸ ਤਰ੍ਹਾਂ ਕੱਟ ਕੇ ਦੇ ਇਸ ਤਰ੍ਹਾਂ ਪੀਸ ਕਰ ਲਵਾਂਗੇ ਤੇ ਇਹਦਾ ਹੀ ਗੁੱਦਾ ਵਿੱਚੋਂ ਆਪਾਂ ਕੱਢ ਲੈਣਾ ਪੀਸ ਕਰਕੇ। ਤੁਸੀਂ ਚਮਚੇ ਨਾਲ ਵੀ ਕਰ ਸਕਦੇ ਹੋ। ਇਹ ਨਵਰਾਤਰਿਆਂ ਦਾ ਸਪੈਸ਼ਲ ਲੱਸੀ ਦਾ ਤੋਹਫਾ। ਇਹ ਤੁਸੀਂ ਗਰਮੀਆਂ ਵਿੱਚ ਵੀ ਠੰਡੀ ਲੱਸੀ ਬਣਾ ਸਕਦੇ ਹੋ ਮੈਂਗੋ ਪਾ ਕੇ। ਦੇਖੋ, ਆਪਾਂ ਇਸ ਤਰ੍ਹਾਂ ਪੀਸ ਕਰਕੇ ਕੱਢ ਲਏ। ਇਹ ਗਰਮੀਆਂ ਦਾ ਤੋਹਫਾ, ਠੰਡੀ ਲੱਸੀ, ਮਿੱਠੀ ਲੱਸੀ, ਤੇ ਤੁਹਾਨੂੰ ਅੱਜ ਮੈਂਗੋ ਲੱਸੀ ਬਣਾ ਕੇ ਦਿਖਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਪੀਸ ਕੱਢ ਲਏ। ਤੇ ਇੱਧਰ ਆਪਾਂ ਦਹੀਂ ਲੈ ਲਿਆ, ਇਹਦੇ ਵਿੱਚ ਆਪਾਂ 2-3 ਚਮਚੇ ਦਹੀਂ ਲਵਾਂਗੇ। ਦਹੀਂ ਲੈ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਦੀ ਆਪਾਂ ਲੱਸੀ ਬਣਾ ਲਈ ਸੀ, ਵਿੱਚ ਹੀ ਆਪਾਂ ਇਹ ਮੈਂਗੋ ਪਾਵਾਂਗੇ। ਤੇ ਥੋੜ੍ਹੀ ਜਿਹੀ ਚੀਨੀ ਪਾਵਾਂਗੇ ਤੇ ਆਪਾਂ ਹੈਂਡ ਬਲੈਂਡਰ ਨਾਲ ਇਸ ਨੂੰ ਬਲੈਂਡ ਕਰ ਲਵਾਂਗੇ। ਦੇਖੋ, ਆਪਣੀ ਮੈਂਗੋ ਲੱਸੀ ਬਣ ਕੇ ਤਿਆਰ ਹੋ ਗਈ, ਪਰ ਆਪਾਂ ਹੁਣ ਇਹਨੂੰ ਸਰਵ ਕਰਾਂਗੇ। ਦੇਖੋ, ਹੁਣ ਆਪਾਂ ਗਲਾਸ ਵਿੱਚ ਪਾਵਾਂਗੇ। ਤੁਸੀਂ ਇਹਦੇ ਵਿੱਚ ਦੁੱਧ ਪਾ ਕੇ ਵੀ ਮੈਂਗੋ ਸ਼ੇਕ ਵੀ ਬਣਾ ਸਕਦੇ ਹੋ, ਪਰ ਆਪਾਂ ਮੈਂਗੋ ਲੱਸੀ ਬਣਾਈ ਹੈ ਦਹੀਂ ਪਾ ਕੇ। ਇਹ ਵਰਤਾਂ ਦਾ ਸਪੈਸ਼ਲ ਤੋਹਫਾ। ਤੇ ਇਹਦੇ ਵਿੱਚ ਆਪਾਂ ਥੋੜ੍ਹੇ ਕੱਟੇ ਹੋਏ ਬਦਾਮ ਪਾਵਾਂਗੇ ਤੇ ਥੋੜ੍ਹੇ ਜਿਹੇ ਕੋਲ ਆਪਣੇ ਗੁਲਾਬ ਦੀਆਂ ਪੱਤੀਆਂ ਪਈਆਂ ਸੀ, ਉਹ ਆਪਾਂ ਪਾ ਲਾਂਗੇ। ਤੇ ਇਹਦੇ ਉੱਤੇ ਹੀ ਆਪਾਂ ਭੁੰਨਿਆ ਹੋਇਆ ਜੀਰਾ ਪਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਲੱਸੀ ਪਾਈ ਹੈ, ਤਾਂ ਕਰਕੇ ਇਹਦਾ ਟੇਸਟ ਜੀਰੇ ਦਾ ਲੱਸੀ ਵਿੱਚ ਬਹੁਤ ਵਧੀਆ ਅਤੇ ਵਧੀਆ ਲੱਗਦਾ ਹੈ। ਦੇਖੋ, ਆਪਣੀ ਲੱਸੀ ਪੀਣ ਲਈ ਰੈਡੀ ਹੈ।
ਠੰਡੀ ਲੱਸੀ, ਤੁਸੀਂ ਇਹਦੇ ਵਿੱਚ ਬਰਫ਼ ਵੀ ਪਾ ਸਕਦੇ ਸੀ, ਪਰ ਆਪਣਾ ਦਹੀਂ ਬਹੁਤ ਠੰਡਾ ਸੀ, ਇਸ ਕਰਕੇ ਆਪਾਂ ਬਰਫ਼ ਨਹੀਂ ਪਾਈ। ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਕੇ ਠੰਡੀ ਕਰਕੇ ਵੀ ਪੀ ਸਕਦੇ ਹੋ। ਜੇ ਤੁਹਾਨੂੰ ਇਹ ਜ਼ਿਆਦਾ ਸੰਘਣੀ ਲੱਗਦੀ, ਇਹਦੇ ਵਿੱਚ ਪਾਣੀ ਪਾ ਕੇ ਵੀ ਇਹਨੂੰ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਆਪਣੀ ਲੱਸੀ ਕਿੰਨੀ ਵਧੀਆ। ਆਪਣੀ ਮੈਂਗੋ ਲੱਸੀ ਬਣ ਕੇ ਤਿਆਰ ਹੈ। ਤੁਸੀਂ ਇਹ ਲੱਸੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ। ਧੰਨਵਾਦ ਜੀ ਸਾਰਿਆਂ ਦਾ।